ਨਹਿਰ 'ਚ ਡਿੱਗੇ ਗਿਆਰਾਂ ਲੋਕਾਂ ਨੂੰ ਬਚਾਉਣ ਵਾਲੇ ਪੁਲਿਸ ਕਰਮੀਆਂ ਦਾ ਸਨਮਾਨ, ਮੁੱਖ ਮੰਤਰੀ ਮਾਨ ਨੇ ਵਧਾਇਆ ਹੌਸਲਾ। ਬਠਿੰਡਾ 'ਚ ਨਹਿਰ 'ਚ ਡਿੱਗੀ ਕਾਰ 'ਚੋਂ ਰੈਸਕਿਊ ਕੀਤੇ ਸੀ ਗਿਆਰਾਂ ਲੋਕ। news eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਪੰਜਾਬ ਕੈਬਨਿਟ ਦੀ ਅੱਜ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਈ ਫੈਸਲਿਆਂ ਤੇ ਮੋਹਰ ਲੱਗੀ ਹੈ। ਇੱਕ ਇੱਕ ਕਰਕੇ ਤੁਹਾਨੂੰ ਦੱਸਾਂਗੇ। ਸਭ ਤੋਂ ਵੱਡਾ ਫੈਸਲਾ, ਗਰੁੱਪ ਡੀ ਦੇ ਵਿੱਚ ਭਰਤੀ ਨੂੰ ਲੈ ਕੇ ਸਰਕਾਰ ਦੇ ਵੱਲੋਂ ਅਹਿਮ ਫੈਸਲਾ ਲੈ ਲਿਆ ਗਿਆ ਹੈ। ਗਰੁੱਪ ਡੀ ਦੇ ਵਿੱਚ ਭਰਤੀ ਲਈ ਉਮਰ ਹੱਦ ਹੁਣ ਦੋ ਸਾਲ ਵਧਾ ਦਿੱਤੀ ਗਈ ਹੈ ਤੇ ਇਹ ਉਮਰ ਹੱਦ ਪੈਂਤੀ ਸਾਲ ਤੋਂ ਵਧਾ ਕੇ ਸੈਂਤੀ ਸਾਲ ਕੀਤੀ ਗਈ ਹੈ। ਇਸ ਦੇ ਨਾਲ ਹੀ ਬੀਜਾਂ ਦੀ ਕਾਲਾ ਬਾਜ਼ਾਰੀ ਖਿਲਾਫ ਵੀ ਸਰਕਾਰ ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ। ਕੇਂਦਰ ਦੇ ਸੀਡ ਐਕਟ ਉੱਨੀ ਸੌ ਛਿਆਹਠ ਦੇ ਵਿੱਚ ਸੋਧ ਕਰ ਦਿੱਤੀ ਗਈ ਹੈ। ਨਕਲੀ ਬੀਜਾਂ ਦੀ ਜੇ ਕੋਈ ਮਾਰਕੀਟਿੰਗ ਕਰੇਗਾ ਤਾਂ ਪੰਜ ਤੋਂ ਲੈ ਕੇ ਪੰਜਾਹ ਲੱਖ ਰੁਪਏ ਤੱਕ ਦਾ ਜੁਰਮਾਨਾ ਲੱਗੇਗਾ। ਇਹੀ ਨਹੀਂ, ਜੁਰਮਾਨੇ ਦੇ ਨਾਲ-ਨਾਲ ਇੱਕ ਸਾਲ ਤੋਂ ਲੈ ਕੇ ਤਿੰਨ ਸਾਲ ਤੱਕ ਦੀ ਕੈਦ ਵੀ ਹੋ ਸਕਦੀ ਹੈ। ਵੱਡੀ ਖਬਰ ਹੈ, ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਈ ਫੈਸਲਿਆਂ ਤੇ ਮੋਹਰ ਲੱਗੀ ਹੈ। ਗਰੁੱਪ ਡੀ ਦੀਆਂ ਜਿਹੜੀਆਂ ਨੌਕਰੀਆਂ ਹੁੰਦੀਆਂ ਨੇ, ਉਸ ਦੇ ਵਿੱਚ ਉਮਰ ਹੱਦ ਪਹਿਲਾਂ ਪੈਂਤੀ ਸਾਲ ਸੀ, ਜਿਸ ਨੂੰ ਪੈਂਤੀ ਤੋਂ ਵਧਾ ਕੇ ਸੈਂਤੀ ਸਾਲ ਕਰ ਦਿੱਤਾ ਗਿਆ। ਦੋ ਸਾਲ ਉਮਰ ਹੱਦ ਵਧਾਈ ਹੈ ਤੇ ਬਹੁਤ ਸਾਰੇ ਕਿਸਾਨਾਂ ਦੇ ਨਾਲ ਧੋਖਾ ਹੋ ਜਾਂਦਾ ਸੀ, ਕਿਉਂਕਿ ਬੀਜਾਂ ਦੀ ਕਾਲਾਬਾਜ਼ਾਰੀ ਹੁੰਦੀ ਸੀ। ਕੇਂਦਰ ਦਾ ਸੀਡ ਐਕਟ ਸੀ ਉੱਨੀ ਸੌ ਛਿਆਹਠ, ਜਿਸ ਦੇ ਵਿੱਚ ਸੋਧ ਕੀਤੀ ਗਈ ਹੈ ਤੇ ਹੁਣ ਜੁਰਮਾਨਾ ਵਧੇਗਾ। ਪੰਜ ਤੋਂ ਲੈ ਕੇ ਪੰਜਾਹ ਲੱਖ ਤੱਕ ਦਾ ਜੁਰਮਾਨਾ ਹੋ ਸਕਦਾ ਜੇ ਕੋਈ ਨਕਲੀ ਬੀਜ ਦੀ ਮਾਰਕੀਟਿੰਗ ਕਰੇਗਾ, ਵੇਚੇਗਾ, ਤੇ ਇਸ ਦੇ ਨਾਲ ਹੀ ਕੈਦ ਵੀ ਹੋਵੇਗੀ। ਇੱਕ ਸਾਲ ਤੋਂ ਲੈ ਕੇ ਤਿੰਨ ਸਾਲ ਤੱਕ ਦੀ ਕੈਦ ਵੀ ਹੋ ਸਕਦੀ ਹੈ।
ਸੀਡ, ਜਿਹੜੇ ਸੀਡਸ ਨੇ, ਜਿਹੜੇ ਬੀਜ, ਉਹ ਸਬ ਸਟੈਂਡਰਡ ਸਪਲਾਈ ਹੁੰਦੇ ਨੇਗੇ, ਉਹ ਮਾੜੇ ਬੀਜ ਸਪਲਾਈ ਹੁੰਦੇ ਨੇਗੇ। ਉਹਨਾਂ ਦੇ ਸੰਬੰਧੀ ਅਸੀਂ ਇੱਕ ਨਵਾਂ ਐਕਟ ਲੈ ਕੇ ਆਇਆਂਗੇ, ਦਾ ਸੀਡਸ ਬਿੱਲ ਵੀਹ ਸੌ ਪੱਚੀ। ਦਾ ਸੀਡਸ ਬਿੱਲ ਵੀਹ ਸੌ ਪੱਚੀ ਪੰਜਾਬ ਅਮੈਂਡਮੈਂਟ ਆ। ਇਹਦੇ ਉੱਤੇ ਸੈਂਟਰ ਵੀ ਸਰਕਾਰ ਬਣਾ ਕਾਨੂੰਨ ਬਣਾ ਸਕਦੀ ਹੈ ਔਰ ਪੰਜਾਬ ਵੀ ਬਣਾ ਸਕਦੀ ਹੈ, ਪਰ ਲੇਕਿਨ ਇਹ ਅਸੀਂ ਕਾਨੂੰਨ ਪਹਿਲੀ ਵਾਰ ਲੈ ਕੇ ਆਏ ਉੱਨੀ ਸੌ ਛਿਆਹਠ ਤੋਂ ਬਾਅਦ। ਬੀਜ ਐਕਟ ਉੱਨੀ ਸੌ ਛਿਆਹਠ ਜਿਹੜਾ ਭਾਰਤ ਸਰਕਾਰ ਬਣਿਆ ਸੀਗਾ, ਬੀਜ ਐਕਟ ਉੱਨੀ ਸੌ ਛਿਆਹਠ ਭਾਰਤ ਸਰਕਾਰ ਦਾ ਬਣਿਆ ਸੀ, ਉਹਦੇ ਅੰਦਰ ਬਹੁਤ ਵੱਡੀਆਂ ਸੋਧਾਂ ਜਿਹੜੀਆਂ ਉਹ ਪਹਿਲੀ ਵਾਰ ਪੰਜਾਬ ਸਰਕਾਰ ਨੇ ਕੀਤੀਆਂ ਨੇ, ਤਾਂ ਕਿ ਜੋ ਲੋਕ ਪੰਜਾਬ ਦੇ ਕਿਸਾਨ ਨੂੰ ਠੱਗਣ ਦੇ ਲਈ ਪੰਜਾਬ ਦੇ ਅੰਦਰ ਘਟੀਆ ਬੀਜ ਵੇਚਦੇ ਸੀ ਜਾਂ ਗਲਤ ਬੀਜ ਵੇਚਦੇ ਸੀ, ਉਹਨਾਂ ਨੂੰ ਮੈਂ ਸਮਝਦਾ ਵੱਡੀ ਪੱਧਰ ਤੇ ਨੱਥ ਪਊਗੀ ਔਰ ਕਾਲਾ ਬਾਜ਼ਾਰੀ ਜਿਹੜੀ ਆ ਉਹ ਖਤਮ ਹੋਊਗੀ। ਹੁਣ ਬੀਜ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਉੱਨੀ ਦੇ ਵਿੱਚ, ਉੱਨੀ ਜਿਹੜੀ ਆ ਛਿਆਹਠ, ਬੀਜ ਐਕਟ ਉੱਨੀ ਸੌ ਛਿਆਸਠ ਦੀ ਸਬ ਸੈਕਸ਼ਨ ਉੱਨੀ ਦੀ ਸਬ ਸੈਕਸ਼ਨ ਸੱਤ ਏ ਦੇ ਵਿੱਚ ਅਸੀਂ ਜਿਹੜਾ ਚੇਂਜ ਕੀਤਾ ਗਿਆ।
ਪੰਜਾਬ ਦੇ ਵਿੱਚ ਹੁਣ ਨਕਲੀ ਬੀ ਵੇਚਣਾ ਇੰਨਾ ਸੌਖਾ ਨਹੀਂ ਹੋਵੇਗਾ ਤੇ ਜੇ ਕੋਈ ਵੇਚੇਗਾ ਤਾਂ ਉਹਦੇ ਤੇ ਸਖਤੀ ਦੀ ਤਿਆਰੀ ਕਰ ਲਈ ਹੈ ਪੰਜਾਬ ਸਰਕਾਰ ਨੇ। ਹੁਣ ਕਿਸ ਤਰ੍ਹਾਂ ਦੀ ਸਖਤੀ ਕਰਨ ਦੀ ਤਿਆਰੀ ਹੈ?
ਅ, ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਸੂਬਾ ਖੇਤੀ ਪ੍ਰਧਾਨ ਹੈ। ਸਾਡਾ ਬਿਆਲੀ ਹਜ਼ਾਰ ਹੈਕਟੇਅਰ ਤੋਂ ਵੱਧ ਅਸੀਂ ਖੇਤੀ ਉਹਦੇ ਵਿੱਚ ਕਰਦੇ ਹਾਂ। ਉਹਦੇ ਲਈ ਅ, ਜਿਹੜਾ ਕਿ ਅ, ਉਹਦੇ ਲਈ ਪਿਛਲੀ ਰਵਾਇਤੀ ਜਿਹੜੀ ਖੇਤੀ ਸਾਡੀ, ਅਸੀਂ ਘਰਾਂ ਤੋਂ ਬੀਜ ਜਿਹੜਾ ਉਹ ਪਾ ਲੈਂਦੇ ਸੀ।
ਪਾ ਲੈਂਦੇ ਸੀ,
ਹੌਲੀ ਹੌਲੀ ਜਿਵੇਂ ਵਿਗਿਆਨ ਨੇ ਵੀ ਵੱਡੀ ਮਤਲਬ ਉਹਦੇ ਵਿੱਚ ਹਿੱਸਾ ਪਾਇਆ ਹੈ, ਤਰੱਕੀ ਹੋਈ ਹੈ ਤੇ ਉਤਪਾਦ ਵੀ ਵਧਿਆ ਤੇ ਉਹਦੇ ਵਿੱਚ ਬੀਜ ਵੱਖੋ ਵੱਖਰੀਆਂ ਕੰਪਨੀਆਂ ਵੀ ਤਿਆਰ ਕਰਨ ਲੱਗੀਆਂ, ਅ, ਸਾਡੀਆਂ ਯੂਨੀਵਰਸਿਟੀਆਂ ਨੇ ਵੀ ਤਿਆਰ ਕੀਤੇ, ਉਹ ਵੀ ਦੁਕਾਨਾਂ ਤੋਂ ਮਿਲਣ ਲੱਗੇ। ਉਹਦੇ ਵਿੱਚ ਹੌਲੀ ਹੌਲੀ ਜਦੋਂ ਲੋਕ ਭੇਤੀ ਹੋ ਗਏ, ਹੇਰਾਫੇਰੀ ਕਰਨ ਲੱਗੇ, ਮੁਨਾਫਾ ਕਮਾਉਣ ਦੀ ਖਾਤਰ ਜਾਂ ਤਾਂ ਉਹਦੇ ਵਿੱਚ ਮਿਲਾਵਟ ਕਰ ਦਿੰਦੇ ਆ ਜਾਂ ਜਮਾਂ ਹੀ ਜਾਅਲੀ ਵੇਚਣ ਲੱਗ ਗਏ, ਜਿਹਦੇ ਨਾਲ ਕਿਸਾਨ ਭਰਾਵਾਂ ਦਾ ਵੱਡਾ ਨੁਕਸਾਨ ਹੋ ਜਾਂਦਾ ਸੀ। ਫਸਲ ਜਦੋਂ ਬੀਜੀ ਹੈ, ਜੇ ਉਹਦੇ ਚ ਜਨ- ਅਹ ਜੇ ਉਹ ਜਰਮੀਨੇਟ ਹੀ ਨਹੀਂ ਹੁੰਦੀ ਤਾਂ ਬਹੁਤ ਔਖੀ ਹੋ ਜਾਂਦੀ ਹੈ। ਉਸ ਲਈ ਬੜੀ ਵੱਡੀ ਜਿਹੜੀ ਕਿਸਾਨਾਂ ਦੀ ਵੀ ਮੰਗ ਸੀ ਤੇ ਅਸੀਂ ਵੀ ਸੋਚਦੇ ਸੀ, ਸਰਕਾਰ ਵੱਲੋਂ ਵੱਡਾ ਇੱਕ ਅਹਿਮ ਫੈਸਲਾ ਲਿਆ ਗਿਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਜਿਹੜਾ ਉਹ ਉੱਨੀ ਸੌ ਛਿਆਹਠ ਵਿੱਚ ਬਣਿਆ ਇਹ ਕਾਨੂੰਨ ਸੀ, ਧਾਰਾ ਉੱਨੀ, ਜਿਹੜਾ ਉਹਦੇ 'ਚ ਉਹਦੇ ਵੇਲੇ ਪੰਜ ਸੌ ਰੁਪਈਆ ਜੁਰਮਾਨਾ ਸੀ। ਜੇ ਕਿਸੇ ਤੇ ਇਹੋ ਜਿਹੀ ਗਲਤੀ ਹੈ ਕਰਦਾ ਜਾਂ ਕੋਈ ਪਾਇਆ ਜਾਂਦਾ ਦੋਸ਼ੀ, ਉਹ ਜੇ ਦੂਸਰੀ ਵਾਰ ਆ ਜਾਂਦਾ ਤਾਂ ਹਜ਼ਾਰ ਰੁਪਈਆ ਉਹ ਭਰ ਕੇ ਅਗਲਾ ਫਿਰ ਕੰਮ ਚਲਾ ਲੈਂਦਾ।
ਯਾਨੀ ਕਿਸਾਨ ਦੀ ਤਾਂ ਲੱਖਾਂ ਦੀ ਫਸਲ ਬਰਬਾਦ ਹੋ ਗਈ ਤੇ ਜੁਰਮਾਨਾ ਪੰਜ ਸੌ ਸੀ।
ਹਾਂ, ਉਸ ਨੂੰ ਫਿਰ ਦੁਬਾਰਾ ਜਿਹੜਾ ਹੁਣ ਅਸੀਂ ਸੋਚ ਵਿਚਾਰ ਕਰਨ ਤੋਂ ਬਾਅਦ ਪਹਿਲੀ ਵਾਰ ਜਿਹੜਾ ਡੀਲਰ ਬੰਦਾ ਇਹੋ ਜਿਹੀ ਗਲਤੀ ਕਰੂ, ਛੇ ਮਹੀਨਿਆਂ ਤੋਂ ਇੱਕ ਸਾਲ ਦੀ ਸਜ਼ਾ ਹੋਊਗੀ ਤੇ ਨਾਲ ਹੀ ਉਹਨੂੰ ਜਿਹੜਾ ਅ, ਪੰਜਾਹ ਹਜ਼ਾਰ ਤੋਂ ਇੱਕ ਲੱਖ ਦਾ ਜੁਰਮਾਨਾ ਹੋਊ। ਜੇ ਉਹ ਫੇਰ ਦੁਬਾਰਾ ਇਹੋ ਜਿਹੀ ਗੱਲ ਵਿੱਚ ਸ਼ਾਮਲ ਹੋ ਜਾਂਦਾ, ਉਹਨੂੰ ਇੱਕ ਲੱਖ ਰੁਪਈਆ ਜੁਰਮਾਨਾ, ਇੱਕ ਤੋਂ ਪੰਜ ਲੱਖ ਤੱਕ ਦਾ ਜੁਰਮਾਨਾ ਤੇ ਨਾਲ ਹੀ ਅ, ਜਿਹੜੀ ਅ, ਦੋ ਇੱਕ ਤੋਂ ਇੱਕ ਸਾਲ ਤੋਂ ਦੋ ਸਾਲ ਤੱਕ ਦੀ ਸਜ਼ਾ ਹੋਊ।
ਤੇ ਉਧਰ ਟ੍ਰੈਫਿਕ ਦੀ ਸਮੱਸਿਆ ਦੇ ਖਿਲਾਫ ਹੁਣ ਮੋਹਾਲੀ ਪ੍ਰਸ਼ਾਸਨ ਐਕਸ਼ਨ ਦੇ ਵਿੱਚ ਨਜ਼ਰ ਆ ਰਿਹਾ ਹੈ। ਪੀਕ ਆਵਰਸ ਦੌਰਾਨ ਹੈਵੀ ਵਾਹਨਾਂ ਤੇ ਰੋਕ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਦਰਅਸਲ ਆਉਣ ਵਾਲੇ ਦਿਨਾਂ ਦੇ ਵਿੱਚ ਮੋਹਾਲੀ ਪ੍ਰਸ਼ਾਸਨ ਇਸ ਸੰਬੰਧੀ ਵੱਡੇ ਕਦਮ ਚੁੱਕ ਸਕਦਾ ਹੈ। ਪੀਕ ਆਵਰਸ ਦੌਰਾਨ ਸੜਕਾਂ ਤੇ ਹੈਵੀ ਵਾਹਨਾਂ ਤੇ ਪਾਬੰਦੀ ਲੱਗ ਸਕਦੀ ਹੈ, ਜਿਵੇਂ ਕਿ ਸਵੇਰੇ ਅੱਠ ਤੋਂ ਗਿਆਰਾਂ ਵਜੇ ਤੱਕ ਤੇ ਸ਼ਾਮ ਤੋਂ ਸ਼ਾਮ ਪੰਜ ਤੋਂ ਅੱਠ ਵਜੇ ਤੱਕ ਇਹ ਰੋਕ ਲੱਗ ਸਕਦੀ ਹੈ ਕਿ ਜਿਹੜੇ ਹੈਵੀ ਵਹੀਕਲਸ ਨੇ ਉਹ ਸ਼ਹਿਰ ਦੇ ਵਿੱਚ ਐਂਟਰ ਨਹੀਂ ਹੋਣਗੇ। ਸ਼ਹਿਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਟ੍ਰੈਫਿਕ ਜਾਮ ਹੋ ਜਾਂਦਾ, ਜਿਸ ਨੂੰ ਦੇਖਦਿਆਂ ਇਹ ਫੈਸਲਾ ਲਿਆ ਜਾ ਸਕਦਾ ਹੈ। ਟਰਾਈ ਸਿਟੀ ਦਾ ਪਾਰਟ ਹੈ ਮੋਹਾਲੀ ਤੇ ਮੋਹਾਲੀ ਦੇ ਵਿੱਚ ਟ੍ਰੈਫਿਕ ਦੀ ਵੱਡੀ ਸਮੱਸਿਆ ਹੈ। ਇਸੇ ਨੂੰ ਲੈ ਕੇ ਪ੍ਰਸ਼ਾਸਨ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੰਬੰਧੀ ਵੱਡਾ ਕਦਮ ਚੁੱਕ ਸਕਦਾ ਹੈ। ਸਵੇਰੇ ਵੀ ਅੱਠ ਤੋਂ ਗਿਆਰਾਂ ਤੇ ਸ਼ਾਮ ਨੂੰ ਵੀ ਪੰਜ ਤੋਂ ਅੱਠ, ਸਵੇਰੇ ਵੀ ਤਿੰਨ ਘੰਟੇ ਤੇ ਸ਼ਾਮ ਨੂੰ ਵੀ ਤਿੰਨ ਘੰਟੇ ਹੈਵੀ ਵਹੀਕਲਸ ਤੇ ਰੋਕ ਲੱਗ ਸਕਦੀ ਹੈ।
ਦੇਖੀਏ, ਇਹ ਜੋ ਪੰਜਾਬ ਰੋਡ ਕਲੀਨਲੀਨੈਸ ਮਿਸ਼ਨ ਦੀ ਅਸੀਂ ਗੱਲ ਕੀਤੀ, ਇਸ ਮਿਸ਼ਨ ਦੇ ਤਹਿਤ ਸਾਰੇ ਹੀ ਜ਼ਿਲ੍ਹੇ ਦੇ ਜਿੰਨੇ ਵੀ senior I A S and P C S officers ਹੈ, ਉਹਨਾਂ ਨੂੰ ਇੱਕ ਇੱਕ ਰੋਡ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਅਸੀਂ ਲਗਭਗ ਆਪਣੀ ਸੋਲਾਂ ਤੋਂ ਸਤਾਰਾਂ ਰੋਡਸ ਇਸ ਦੇ ਵਿੱਚ ਡਿਸਟ੍ਰੀਬਿਊਟ ਕੀਤੀ ਹੈ। ਹਰ ਆਫੀਸਰ ਉਸ ਇੱਕ ਰੋਡ ਦੀ ਸਾਰੀ ਜ਼ਿੰਮੇਵਾਰੀ ਲਈ, ਸਾਰੇ ਕੰਮ ਲਈ ਜ਼ਿੰਮੇਵਾਰ ਹੈ, ਜਿਵੇਂ ਕਿ ਉਹਦੀ ਸਾਫ਼ ਸਫਾਈ, ਮੇਨਟੇਨੈਂਸ, ਕੋਈ ਉੱਥੇ ਕੋਈ ਕ੍ਰੋਨਿਕ ਇਸ਼ੂ ਹੈ ਜਿਵੇਂ ਪਾਣੀ ਖੜਦਾ ਹੈ ਜਾਂ ਫਿਰ ਐਨਕਰੋਚਮੈਂਟਸ ਹੁੰਦੀ ਹੈ, ਇਸ ਤਰ੍ਹਾਂ ਦੇ ਸਾਰੇ ਹੀ ਇਸ਼ੂਜ਼ ਨੂੰ ਆਫੀਸਰ ਦੇਖੇਗਾ, ਰੂਟੀਨ ਚੈੱਕਅਪ ਕਰੇਗਾ ਤੇ ਵੱਖ-ਵੱਖ ਜੋ ਵੀ ਡਿਪਾਰਟਮੈਂਟਸ ਹੈ ਉਹਨਾਂ ਨਾਲ ਕੋਆਰਡੀਨੇਸ਼ਨ ਕਰਕੇ ਇਹ ਕੰਮ ਸਾਰੇ ਠੀਕ ਕਰਾਏ ਜਾਣਗੇ। ਸਾਨੂੰ ਇਹ ਮਿਸ਼ਨ ਸ਼ੁਰੂ ਕੀਤੇ ਇੱਕ ਹਫਤਾ ਹੋਇਆ ਹੈ। ਸਾਡੇ ਸਾਰੇ ਹੀ ਆਫੀਸਰਸ ਵੱਲੋਂ ਪਿਛਲੇ ਇਸ ਇੱਕ ਹਫਤੇ ਦੇ ਅੰਦਰ ਇਹ ਰੋਡਸ ਆਪਣੀ ਆਪਣੀ ਵਿਜ਼ਿਟ ਕਰ ਲਈਆਂ ਗਈਆਂ ਨੇ ਤੇ ਇਸ਼ੂ ਸਾਰੇ ਨੋਟਿਸ ਕਰ ਲਏ ਗਏ। ਹੁਣ ਮੇਨ ਸਾਨੂੰ ਚੈਲੰਜ ਆਣਾ ਹੈ ਕਿ ਅਸੀਂ ਇਹ ਕੰਮ ਹੁਣ ਕਰਾਈਏ, ਤਾਂ ਕੰਮ ਨੋਟ ਕਰਕੇ ਜਿੱਥੇ ਵੀ ਵੱਖ-ਵੱਖ ਡਿਪਾਰਟਮੈਂਟਸ ਦਾ ਕੋਆਰਡੀਨੇਸ਼ਨ ਹੈ, ਉਹ ਕੋਆਰਡੀਨੇਸ਼ਨ ਕਰਾਇਆ ਜਾ ਰਿਹਾ ਹੈ। ਜਿਸ ਮਹਿਕਮੇ ਨੂੰ ਕੋਈ ਕੰਮ ਕਰਾਉਣ ਲਈ ਟੈਂਡਰ ਵਗੈਰਾ ਦੇਣ ਦੇ ਨਿਰਦੇਸ਼ ਦੇਣੇ, ਉਹ ਵੀ ਸਾਰੇ ਜਾਰੀ ਕਰ ਦਿੱਤੇ ਗਏ ਨੇ। ਉਸ ਆਫੀਸਰ ਦੀ ਜ਼ਿੰਮੇਵਾਰੀ ਹੁਣ ਰੋਡ ਦੀ ਵਿਜ਼ਿਟ ਤੋਂ ਲੈ ਕੇ ਸਾਰੇ ਕੰਮ ਨੂੰ ਸੁਪਰਵਾਈਜ਼ ਕਰਾਉਣਾ, ਇੰਸ਼ੋਰ ਕਰਨਾ ਕਿ ਕੰਮ ਆਪਣੇ ਸਿਰੇ ਚੜ੍ਹਦੇ, ਉਹ ਸਾਰੀ ਜ਼ਿੰਮੇਵਾਰੀਆਂ ਹੋਣਗੀਆਂ।
ਮੈਮ, ਰੋਡ ਦੀ ਹਫਤੇ, ਦਸ ਦਿਨ, ਮਹੀਨੇ ਬਾਅਦ ਇਸ ਤਰ੍ਹਾਂ ਦੀ?
ਅਸੀਂ ਹਰ ਹਫਤੇ ਵਿਜ਼ਿਟ ਦਾ ਪਲਾਨ ਕਰਾਇਆ। ਹਫਤੇ ਵਿੱਚ ਦੋ ਵਾਰੀ ਰਿਪੋਰਟਸ ਆਫੀਸਰ ਸਾਡੇ ਨਾਲ ਸ਼ੇਅਰ ਕਰਦੇ ਹੈ ਤੇ ਉਹਨਾਂ ਦੀ ਫਿਰ ਹਫਤਾਵਾਰ ਕੀ ਪ੍ਰੋਗਰੈਸ ਹੋ ਰਹੀ ਹੈ, ਇਸ ਨੂੰ ਮੋਨੀਟਰ ਕੀਤਾ ਜਾਏਗਾ।
ਮੈਮ, ਇਹਦੇ ਨਾਲ ਨਾਲ ਟ੍ਰੈਫਿਕ ਕੰਜੈਸ਼ਨ, ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ, ਲਗਾਤਾਰ ਗੱਡੀਆਂ ਆ ਰਹੀਆਂ, ਜਾ ਰਹੀਆਂ, ਟ੍ਰੈਫਿਕ ਕੰਜੈਸ਼ਨ ਏਅਰਪੋਰਟ ਰੋਡ ਖਾਸ ਤੌਰ ਤੇ ਜਾਂ ਫਿਰ ਇੰਟਰਨਲ ਰੋਡਸ, ਉਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕੀ?
ਦੇਖੋ, ਗਮਾਡਾ ਵੱਲੋਂ ਖਾਸ ਤੌਰ ਤੇ ਕਾਫੀ ਰੋਡਸ ਵਾਈਡਨਿੰਗ ਤੇ ਵੀ ਕੰਮ ਕੀਤਾ ਜਾ ਰਿਹਾ ਹੈ। ਉਸ ਤੋਂ ਵੀ ਸਾਨੂੰ ਉਮੀਦ ਹੈ ਕਿ ਕਾਫੀ ਟ੍ਰੈਫਿਕ ਕੰਜੈਸ਼ਨ ਦੇ ਵਿੱਚ ਰਿਲੀਫ ਮਿਲੇਗਾ। ਹਾਲ ਦੀ ਘੜੀ ਕਿਉਂਕਿ ਪੀ ਆਰ ਸੱਤ ਰੋਡ ਤੇ, ਏਅਰਪੋਰਟ ਰੋਡ ਤੇ ਕਾਫੀ ਜ਼ਿਆਦਾ ਟ੍ਰੈਫਿਕ ਰਹਿੰਦਾ, ਇਸ ਨੂੰ ਲੈ ਕੇ ਕੱਲ ਐਸਐਸਪੀ ਸਾਹਿਬ ਤੇ ਮੇਰੇ ਵੱਲੋਂ ਇੱਕ ਮੀਟਿੰਗ ਵੀ ਕੀਤੀ ਗਈ ਹੈ, ਜਿਸ ਦੇ ਵਿੱਚ ਕਮਿਸ਼ਨਰ ਕਾਰਪੋਰੇਸ਼ਨ ਮੋਹਾਲੀ ਵੀ ਮੌਜੂਦ ਸੀ। ਉੱਥੇ ਫਿਰ ਸੁਜੈਸ਼ਨ ਇਹ ਹੈ, ਕਿਉਂਕਿ ਏਅਰਪੋਰਟ ਰੋਡ ਇਸ ਟਾਈਮ ਮੋਹਾਲੀ ਸ਼ਹਿਰ ਦੀ ਬਿਲਕੁਲ ਸੈਂਟਰਲ ਰੋਡ ਵਜੋਂ ਕੰਮ ਕਰਦੀ ਹੈ, ਏਅਰਪੋਰਟ ਦਾ ਵੀ ਟ੍ਰੈਫਿਕ ਹੁੰਦਾ, ਪਲੱਸ ਰੂਟੀਨ ਜਿਹੜੇ ਲੋਕੀ ਆਪਣੇ ਆਫਿਸਸ ਨੂੰ ਜਾ ਰਹੇ ਹੈ, I T sector ਵਗੈਰਾ ਜਿੱਥੇ ਵੀ ਜਾ ਰਹੇ ਹੋ, ਡੇਲੀ ਕਮਿਊਟਿੰਗ ਵੀ ਕਾਫੀ ਰਹਿੰਦੀ ਹੈ। ਇਸ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਪਲਾਨ ਤਿਆਰ ਕੀਤਾ ਹੈ, ਜਿਸ ਦੇ ਵਿੱਚ ਪੀਕ ਆਵਰਸ ਦੇ ਵਿੱਚ ਅਸੀਂ ਰੋਡ ਦੇ ਉੱਤੇ ਹੈਵੀ ਵਹੀਕਲਸ ਦੀ ਐਂਟਰੀਜ਼ ਨੂੰ ਬੈਨ ਕਰਨਾ ਚਾਹਾਂਗੇ। ਇਹ ਹਾਲੇ ਪਲਾਨਿੰਗ ਫੇਜ਼ ਦੇ ਵਿੱਚ ਹੈ। ਅਸੀਂ ਡਿਫਰੈਂਟ ਸਟੇਕ ਹੋਲਡਰਸ ਦੇ ਨਾਲ ਕੰਸਲਟੇਸ਼ਨਸ ਕਰ ਰਹੇ ਹਾਂ। ਮੇਜਰਲੀ ਸਾਡੀ ਟ੍ਰੈਫਿਕ ਪੁਲਿਸ ਵੀ ਇਸ ਦੇ ਉੱਪਰ ਇਨਪੁਟ ਦੇ ਰਹੀ ਹੈ ਕਿ ਜੇਕਰ ਅਸੀਂ ਟ੍ਰੈਫਿਕ ਬੈਨ ਕਰਦੇ ਹਾਂ ਤਾਂ ਕਿੱਧਰੋਂ ਡਾਇਵਰਜਨ ਕਰਨੀ ਹੈ ਤੇ ਕਿਸ ਤਰ੍ਹਾਂ ਰੋਡ ਦੀ ਮੂਵਮੈਂਟ ਰਹੇਗੀ। ਜਲਦੀ ਇਸ ਦੀ ਪਲਾਨਿੰਗ ਹੋ ਜਾਏਗੀ। ਅਸੀਂ ਹੋਪਫੁਲ ਹਾਂ ਕਿ ਬਾਏ ਮੰਡੇ, ਦਿਸ ਮੰਡੇ, ਅਸੀਂ ਇਸ ਦੀ ਅਨਾਉਂਸਮੈਂਟਸ ਵੀ ਕਰ ਦਾਂਗੇ।
ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਆਪਰੇਸ਼ਨ ਜੀਵਨ ਜੋਤ ਜਾਰੀ ਹੈ, ਜਿਸ ਤੇ ਹੁਣ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਹੁਣ ਤੱਕ ਤੇਰਾਂ ਬੱਚਿਆਂ ਦੇ ਡੀਐਨਏ ਸੈਂਪਲ ਲਏ ਗਏ ਨੇ। ਸੱਤ ਬਠਿੰਡਾ ਨਾਲ ਸੰਬੰਧਿਤ ਨੇ ਤੇ ਛੇ ਬੱਚੇ ਲੁਧਿਆਣਾ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਦਸ ਬੱਚੇ ਇਸ ਦੇ ਵਿੱਚੋਂ ਪ੍ਰਵਾਸੀ ਨੇ ਤੇ ਉਹਨਾਂ ਦੇ ਮਾਤਾ-ਪਿਤਾ ਨੂੰ ਬੁਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਵਿੱਚ ਸਥਿਤੀ ਸਾਫ਼ ਹੋ ਜਾਵੇਗੀ ਕਿ ਇਹ ਬੱਚੇ ਵਾਕਿਆ ਹੀ ਜਿਨ੍ਹਾਂ ਦੇ ਮਾਪੇ ਦੱਸੇ ਜਾ ਰਹੇ ਨੇ ਉਹੀ ਇਹਨਾਂ ਦੇ ਅਸਲ ਮਾਪੇ ਨੇ ਜਾਂ ਫਿਰ ਨਹੀਂ। ਇਸ ਦੇ ਨਾਲ ਹੀ ਹੈਲਪਲਾਈਨ ਨੰਬਰ ਇੱਕ ਹਜ਼ਾਰ ਅਠਾਨਵੇਂ ਵੀ ਜਾਰੀ ਕਰ ਦਿੱਤਾ ਗਿਆ ਹੈ। ਆਪਰੇਸ਼ਨ ਜੀਵਨ ਜੋਤ ਤਹਿਤ ਭੀਖ ਮੰਗਣ ਵਾਲੇ ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ। ਬਹੁਤ ਸਾਰੇ ਬੱਚੇ ਨੇ ਜਿਹੜੇ ਜਾਂ ਤਾਂ ਚੋਰੀ ਹੁੰਦੇ ਨੇ ਜਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਗਾਇਬ ਕਰਕੇ ਲਿਆਂਦੇ ਹੁੰਦੇ ਨੇ ਤੇ ਉਹਨਾਂ ਬੱਚਿਆਂ ਤੋਂ ਭੀਖ ਮੰਗਵਾਈ ਜਾਂਦੀ ਹੈ, ਤੇ ਇਸੇ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਇਹ ਆਪਰੇਸ਼ਨ ਜੀਵਨ ਜੋਤ ਜਾਰੀ ਹੈ, ਜਿਸ ਦੇ ਤਹਿਤ ਹੁਣ ਡੀਐਨਏ ਸੈਂਪਲ ਕਲੈਕਟ ਕਰਨੇ ਵੀ ਸ਼ੁਰੂ ਕਰ ਦਿੱਤੇ ਗਏ ਨੇ। ਇਸ ਸੰਬੰਧੀ ਮਹਿਲਾ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸਾਡੇ ਕੋਲ ਜਿੰਨੇ ਡਾਊਟਫੁਲ ਬੱਚੇ ਪਾਏ ਗਏ, ਮੈਂ ਦੱਸਣਾ ਚਾਹਾਂਗੀ ਕਿ ਤੇਰਾਂ ਬੱਚਿਆਂ ਦੇ ਅਸੀਂ ਸੈਂਪਲ ਲਏ ਆ ਡੀਐਨਏ ਲਈ, ਜਿਹਦੇ ਵਿੱਚ ਸਾਡੇ ਸੱਤ ਬੱਚੇ ਬਠਿੰਡੇ ਦੇ ਸੀ ਔਰ ਛੇ ਬੱਚੇ ਲੁਧਿਆਣੇ ਦੇ ਸੀ, ਜਿਨ੍ਹਾਂ ਦੇ ਅਸੀਂ ਡੀਐਨਏ ਸੈਂਪਲ ਲੈ ਲਏ ਨੇ ਔਰ ਉਹਨਾਂ ਦੀਆਂ ਰਿਪੋਰਟਸ ਜਿਹੜੀਆਂ ਅਗਲੇ ਪੰਦਰਾਂ ਕੁ ਦਿਨਾਂ 'ਚ ਸਾਹਮਣੇ ਆਉਣਗੀਆਂ। ਸਾਡੇ ਕੋਲ ਜਿੰਨੇ ਡਾਊਟਫੁਲ ਬੱਚੇ ਪਾਏ ਗਏ, ਮੈਂ ਦੱਸਣਾ ਚਾਹਾਂਗੀ ਕਿ ਤੇਰਾਂ।
ਤਾਂ ਇਸੇ ਖਬਰ ਤੇ ਮੇਰੇ ਸਹਿਯੋਗੀ ਨਪਿੰਦਰ ਬਰਾੜ ਜੁੜੇ ਨੇ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ। ਨਪਿੰਦਰ, ਕੀ ਕੁਝ ਅਪਡੇਟ, ਕਿਉਂਕਿ ਮਿਸ਼ਨ ਚੱਲ ਰਿਹਾ ਹੈ ਪੰਜਾਬ ਦੇ ਵਿੱਚ ਜੀਵਨ ਜੋਤ ਤਹਿਤ ਭੀਖ ਮੰਗਣ ਵਾਲੇ ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ ਤੇ ਹੁਣ ਤਾਂ ਡੀਐਨਏ ਸੈਂਪਲ ਕਲੈਕਟ ਕਰਨੇ ਵੀ ਸ਼ੁਰੂ ਕਰ ਦਿੱਤੇ ਗਏ ਨੇ।
ਦੇਖੋ ਬਿਲਕੁਲ, ਦੇਖੋ ਪੰਜਾਬ ਨੇ ਜਿਹੜਾ ਇਹ ਆਪਰੇਸ਼ਨ ਸ਼ੁਰੂ ਕੀਤਾ, ਕਿਤੇ ਨਾ ਕਿਤੇ ਆਪਰੇਸ਼ਨ ਜੀਵਨ ਜੋਤ ਬਹੁਤ ਜਿਸ ਤਰ੍ਹਾਂ ਦਾ ਨਾਮ ਹੈ ਉਸੇ ਤਰ੍ਹਾਂ ਦਾ ਇਹਦੇ ਵਿੱਚ ਜਿਹੜਾ ਹੈਗਾ ਅੱਗੇ ਆਪਰੇਸ਼ਨ ਚਲਾਇਆ ਜਾ ਰਿਹਾ, ਕਿਉਂਕਿ ਕਿਸੇ ਮਾਸੂਮ ਬੱਚੇ ਨੂੰ ਨਵਾਂ ਜੀਵਨ ਦੇਣ ਵਾਲਾ ਕੰਮ ਹੈ, ਉਸ ਦੀ ਜ਼ਿੰਦਗੀ ਦਾ ਸਵਾਲ ਹੈ।
ਜੀ ਹੂੰ ਜੀ
ਇਹ ਬੱਚੇ ਕੌਣ ਨੇ, ਕਿੱਥੋਂ ਆਏ ਨੇ? ਹਾਲਾਂਕਿ ਬਹੁਤ ਕੇਸਾਂ ਦੇ ਵਿੱਚ ਜਿਹੜੇ ਭੀਖ ਮੰਗਵਾ ਰਹੇ ਨੇ ਉਹਨਾਂ ਦੇ ਆਪਣੇ ਬੱਚੇ ਵੀ ਹੋ ਸਕਦੇ ਨੇ, ਪਰ ਇਹਨਾਂ ਦੇ ਵਿੱਚੋਂ ਕਈ ਬੱਚੇ ਐਸੇ ਡਾਊਟਫੁਲ ਨੇ ਜਿਹੜੇ ਉਹਨਾਂ ਦੇ ਨਹੀਂ ਲੱਗਦੇ। ਇਸ ਕਰਕੇ ਜੇ ਉਹ ਬੱਚੇ ਕਿਹੜੇ ਮਾਪਿਆਂ ਤੋਂ ਵਿਛੜ ਕੇ ਆਏ ਨੇ ਤਾਂ ਉਹਨਾਂ ਬੱਚਿਆਂ ਨੂੰ ਮਾਪਿਆਂ ਦੇ ਨਾਲ ਮਿਲਾਉਣਾ ਕਿਵੇਂ ਹੈ?
ਜੀ
ਹੋ ਸਕਦਾ ਕਿਸੇ ਚੰਗੇ ਘਰਾਂ ਦੇ ਬੱਚੇ ਹੋਣ, ਹੋ ਸਕਦਾ ਮਾਪਿਆਂ ਦੇ ਸੁੱਖਾਂ ਸੁੱਖ ਸੁੱਖ ਕੇ ਉਹ ਬੱਚੇ ਲਏ ਹੋਣ, ਪਰ ਅੱਜ ਇਹਨਾਂ ਲੋਕਾਂ ਦੇ ਹੱਥੇ ਚੜ੍ਹ ਕੇ ਉਹਨਾਂ ਤੋਂ ਭੀਖ ਮੰਗਵਾਈ ਜਾ ਰਹੀ ਆ।
ਜੀ
ਹੁਣ ਦੇਖੋ ਇਸ ਆਪਰੇਸ਼ਨ ਦਾ ਇੱਕ ਮੇਨ ਪਾਰਟ ਕੀ ਹੈ। ਪਹਿਲਾਂ ਤਾਂ ਇਹਨਾਂ ਨੂੰ ਰੈਸਕਿਊ ਕਰਨਾ, ਉਸ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਜਿੱਥੇ ਡਾਊਟ ਪੈਦਾ ਹੋ ਗਿਆ ਉੱਥੇ ਡੀਐਨਏ ਕਰਾਉਣਾ। ਡੀਐਨਏ ਇੱਕ ਸਭ ਤੋਂ ਜਿਹੜਾ ਸੋਲਿਡ ਸੋਰਸ ਹੈ ਜਿਹਦੇ ਨਾਲ ਉਹ ਉਹਨਾਂ ਦੀ ਪਹਿਚਾਣ ਕੀਤੀ ਜਾ ਸਕਦੀ ਹੈ ਕਿ ਉਹ ਬੱਚੇ ਇਹਨਾਂ ਦੇ ਹੈ ਕਿ ਨਹੀਂ ਹੈ, ਜੇ ਇਹਨਾਂ ਦੇ ਨਹੀਂ ਹੈ ਤਾਂ ਕਿਸ ਦੇ ਆ।
ਜੀ
ਉਹ ਆਪਰੇਸ਼ਨ ਸ਼ੁਰੂ ਹੋ ਚੁੱਕਿਆ, ਉਹ ਪਾਰਟ ਹੈ ਜਿਹੜਾ।
ਤੇਰਾਂ ਬੱਚਿਆਂ ਦੇ ਜਿਹੜੇ ਡੀਐਨਏ ਸੈਂਪਲ ਲਏ ਗਏ ਨੇ, ਸੱਤ ਬੱਚੇ ਬਠਿੰਡਾ ਤੋਂ ਰੈਸਕਿਊ ਕੀਤੇ ਗਏ ਸੀ, ਉਹਨਾਂ ਸੱਤਾਂ ਬੱਚਿਆਂ ਦਾ ਜਿਹੜਾ ਸੈਂਪਲ ਹੈ ਉਹ ਲਿਆ ਗਿਆ ਡੀਐਨਏ। ਛੇ ਬੱਚੇ ਲੁਧਿਆਣਾ ਤੋਂ ਰੈਸਕਿਊ ਕੀਤੇ ਗਏ ਸੀ। ਤੇਰਾਂ ਬੱਚਿਆਂ ਦੇ ਡੀਐਨਏ ਸੈਂਪਲ ਲੈ ਲਏ ਗਏ ਨੇ। ਇਹ ਬਹੁਤ ਵੱਡੀ ਕਿਤੇ ਨਾ ਕਿਤੇ ਇਸ ਆਪਰੇਸ਼ਨ ਦੇ ਵਿੱਚ ਇੱਕ ਨਵੀਂ ਅਪਡੇਟ ਹੈ, ਨਵੀਂ ਜਾਣਕਾਰੀ ਹੈ ਕਿ ਜਿਹੜੇ ਡੀਐਨਏ ਨੂੰ ਲੈ ਕੇ ਸਵਾਲ ਹੋ ਰਹੇ ਸੀ, ਡੀਐਨਏ ਹੋਏਗਾ ਨਹੀਂ ਹੋਏਗਾ, ਕਿਵੇਂ ਹੋਏਗਾ, ਉਹ ਡੀਐਨਏ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈ।
ਜੀ
ਤੇਰਾਂ ਡੀਐਨਏ ਜਿਹੜੇ ਟੈਸਟ ਲੈ ਕੇ ਸੈਂਪਲ ਭੇਜ ਦਿੱਤੇ ਗਏ ਨੇ।
ਜੀ
ਹਫ਼ਤੇ ਤੱਕ ਲੱਗਦਾ ਕਿ ਉਹ ਰਿਪੋਰਟ ਵੀ ਆ ਜਾਏਗੀ ਔਰ ਜਦੋਂ ਰਿਪੋਰਟ ਆਏਗੀ ਉਹ ਰਿਪੋਰਟ
ਨਪਿੰਦਰ ਨਪਿੰਦਰ ਜਿਸ ਢੰਗ ਦੇ ਨਾਲ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਕਿ ਬਹੁਤ ਸਾਰੇ ਬੱਚੇ ਕਿਉਂਕਿ ਲਾਪਤਾ ਹੋ ਜਾਂਦੇ ਨੇ, ਚੋਰੀ ਹੋ ਜਾਂਦੇ ਨੇ, ਤੇ ਜਿਹੜੀ ਆ ਐਨਸੀਆਰਬੀ ਦਾ ਡਾਟਾ ਵੀ ਕਹਿੰਦਾ ਹੈ ਕਿ ਦੇਸ਼ ਦੇ ਵਿੱਚ ਵੀ, ਸਟੇਟ ਦੇ ਵਿੱਚ ਵੀ ਬਹੁਤ ਸਾਰੇ ਬੱਚੇ ਨੇ ਜਿਹੜੇ ਉਹਨਾਂ ਦੇ ਮਾਪਿਆਂ ਤੋਂ ਕਿਸੇ ਨਾ ਕਿਸੇ ਤਰੀਕੇ ਵਿਛੜ ਜਾਂਦੇ ਨੇ। ਤਾਂ ਕਈ ਵਾਰ ਬਹੁਤ ਵੱਡੇ ਪੱਧਰ ਤੇ ਗਰੋਹ ਹੁੰਦੇ ਨੇ ਜਿਹੜੇ ਉਹਨਾਂ ਬੱਚਿਆਂ ਤੋਂ ਭੀਖ ਮੰਗਵਾਉਂਦੇ ਨੇ, ਕਈ ਵਾਰ ਉਹਨਾਂ ਨੂੰ ਅਪਾਹਜ ਵੀ ਕਰ ਦਿੱਤਾ ਜਾਂਦਾ ਹੈ। ਤਾਂ ਹੁਣ ਇਹ ਕਲੈਰਿਟੀ ਆ ਜਾਏਗੀ ਇਸ ਦੇ ਨਾਲ ਕਿ ਜਿਹੜੇ ਬੱਚਿਆਂ ਤੋਂ ਭੀਖ ਮੰਗਵਾਈ ਜਾ ਰਹੀ ਹੈ, ਕਿ ਜਿਹੜੇ ਆਲਰੇਡੀ ਭੀਖ ਮੰਗ ਰਹੇ ਨੇ ਉਹਨਾਂ ਦੇ ਬੱਚੇ ਹੈ ਵੀ ਨੇ ਜਾਂ ਨਹੀਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਡੀਐਨਏ ਟੈਸਟ ਹੋਰ ਵਧੇਗਾ, ਇਹ ਵੀ ਜਾਣਕਾਰੀ ਮਿਲ ਰਹੀ ਹੈ।
ਦੇਖੋ, ਇਹ ਕਿਤੇ ਨਾ ਕਿਤੇ ਛੋਟਾ ਮਸਲਾ ਨਹੀਂ ਹੈ।
ਜੀ
ਇਹ ਰਣਵੀਰ, ਅੰਤਰਰਾਸ਼ਟਰੀ ਲੈਵਲ ਤੇ ਇਸ ਤਰ੍ਹਾਂ ਦੇ ਗੈਂਗ ਜਿਹੜੇ ਕੰਮ ਕਰ ਰਹੇ ਨੇ, ਅੰਤਰਰਾਸ਼ਟਰੀ ਲੈਵਲ ਤੇ ਬੱਚਿਆਂ ਦੀ ਤਸਕਰੀ ਤੱਕ ਕੀਤੀ ਜਾਂਦੀ ਆ।
ਹੂੰ ਜੀ
ਤਾਂ ਇਹ ਬੱਚੇ ਹੁਣ ਕਿੱਥੋਂ, ਕਈ ਤਾਂ ਇੱਥੋਂ ਤੱਕ ਵੀ ਨੇ ਕਿ ਬੱਚੇ ਇੱਥੋਂ ਦੇ ਹੈ ਵੀ ਨਹੀਂ ਹੈ, ਉਹ ਕਿਸੇ ਹੋਰ ਮੁਲਕ ਤੋਂ ਤਸਕਰੀ ਕਰਕੇ ਤਾਂ ਨਹੀਂ ਲਿਆਂਦੇ ਜਾਂ ਇੱਥੋਂ ਦੇ ਬੱਚੇ ਤਸਕਰੀ ਕਰਕੇ ਕਿਤੇ ਹੋਰ ਤਾਂ ਨਹੀਂ ਭੇਜ ਦਿੱਤੇ ਗਏ, ਕਿਉਂਕਿ ਬਹੁਤ ਵੱਡੇ ਲੈਵਲ ਤੇ ਇਹ ਜਿਹੜਾ ਗੈਂਗ ਇਹ ਕੰਮ ਕਰਦੇ ਨੇ।
ਜੀ ਜੀ ਜੀ
ਇਸ ਕਰਕੇ ਜਿਹੜਾ ਡੀਐਨਏ ਵਾਲਾ ਪਾਰਟ ਆ ਉਹ ਬੜਾ ਮਹੱਤਵਪੂਰਨ ਹੈ। ਹੁਣ ਜਿਹੜੀ ਮੇਨ ਚੀਜ਼ ਆ, ਜਿਹੜੇ ਤੇਰਾਂ ਸੈਂਪਲ ਲਏ ਗਏ ਨੇ, ਇਹਨਾਂ ਤੇਰਾਂ ਦੇ ਵਿੱਚੋਂ ਜੇ ਤਾਂ ਦੇਖੋ ਤੇਰਾਂ ਤੇਰਾਂ ਕਲੀਅਰ ਹੋ ਜਾਂਦੇ ਤਾਂ ਅਲੱਗ ਗੱਲ ਹੈ, ਪਰ ਜੇ ਇਹਨਾਂ ਤੇਰਾਂ ਦੇ ਵਿੱਚੋਂ ਕੋਈ ਡਾਊਟ ਨਿਕਲਦਾ, ਵਾਕਈ ਉਹ ਮੈਚ ਨਹੀਂ ਕਰਦਾ ਉਹਨਾਂ ਦੇ ਨਾਲ ਜਿਹੜੇ ਉਹ ਬੱਚਿਆਂ ਨੂੰ ਲੈ ਕੇ ਭੀਖ ਮੰਗ ਰਹੇ ਸੀ, ਤਾਂ ਫਿਰ ਇੱਕ ਨਵਾਂ ਮੋੜ ਆਏਗਾ।
ਜੀ
ਔਰ ਫਿਰ ਜਿਹੜਾ ਸਰਕਾਰ ਦਾ ਖਦਸ਼ਾ, ਜਿਹੜਾ ਵਿਭਾਗ ਦਾ ਸ਼ੰਕਾ, ਜਿਹੜਾ ਆਮ ਲੋਕਾਂ ਦਾ ਸ਼ੰਕਾ ਕਿ ਬੱਚੇ ਇਹਨਾਂ ਦੇ ਨਹੀਂ, ਇਹ ਬੱਚੇ ਚੋਰੀ ਕਰਕੇ ਜਾਂ ਬੱਚੇ ਕਿਸੇ ਤੋਂ ਲਾਪਤਾ ਹੋਏ ਜਿਹੜੇ ਨੇ ਜਾਂ ਕਿਸੇ ਬੱਚਿਆਂ ਦੇ ਮਾਪਿਆਂ ਦੇ ਬੱਚੇ ਜਿਹੜੇ ਨੇ ਇਹਨਾਂ ਦੇ ਵੱਲੋਂ ਕਿਸੇ ਤਰੀਕੇ ਕਿਡਨੈਪ ਕੀਤੇ ਗਏ, ਜੋ ਵੀ ਕੀਤਾ ਗਿਆ ਉਹ ਬੱਚੇ ਨੇ, ਤਾਂ ਜਦੋਂ ਇਹ ਡੀਐਨਏ ਰਿਪੋਰਟ ਆਏਗੀ ਬਹੁਤ ਹੱਦ ਤੱਕ ਤਸਵੀਰ ਸਾਫ਼ ਹੋਏਗੀ।
ਜੀ
ਤੇ ਕਿਤੇ ਨਾ ਕਿਤੇ ਫਿਲਹਾਲ ਇਹ ਲੱਗਦਾ ਕਿ ਕੰਮ ਇਸ ਵੱਲ ਅੱਗੇ ਵਧ ਰਿਹਾ। ਔਰ ਵਿਭਾਗ ਦੇ ਮੰਤਰੀ ਜਿਹੜੇ ਡਾਕਟਰ ਬਲਜੀਤ ਕੌਰ ਨੇ, ਦੇਖੋ ਉਹ ਪੂਰੇ ਡੈਡੀਕੇਟ ਹੋ ਕੇ ਇਸ ਮਸਲੇ ਨੂੰ ਲੱਗੇ ਹੋਏ ਨੇ। ਅੱਜ ਵੀ ਉਹਨਾਂ ਨੇ ਮੀਟਿੰਗਾਂ ਚਲਾਈਆਂ।
ਜੀ
ਅਸੀਂ ਪਿਛਲੇ ਕਈ ਦਿਨਾਂ ਤੋਂ ਇਸ ਨੂੰ ਰਿਵਿਊ ਕਰ ਰਹੇ ਹਾਂ। ਇੱਕ ਮਾਂ ਵੀ ਹੈ, ਤਾਂ ਸ਼ਾਇਦ ਉਹ ਇੱਕ ਮਾਂ ਹੋਣ ਦੇ ਨਾਤੇ ਜਾਂ ਅਗਰ ਇਹ ਜਿਹੜੇ ਅਧਿਕਾਰੀ ਵੀ ਨੇ, ਉਹ ਪੂਰਾ ਸਿਸਟਮ ਹੈ ਜਿਹੜਾ ਉਹ ਜਿਸ ਤਰ੍ਹਾਂ ਕੰਮ ਕਰ ਰਿਹਾ, ਤਾਂ ਇਹ ਜਿਹੜਾ ਮਿਸ਼ਨ ਹੈ ਇਹਨੂੰ ਨਿੱਜੀ ਲੈਵਲ ਤੇ ਲੱਗਦਾ ਹੈ ਕਿ ਚਲਾਇਆ ਅਗਰ ਨਹੀਂ ਭਾਵਨਾ ਪੂਰੀ ਸਹੀ ਨਹੀਂ ਹੋਵੇਗੀ ਤਾਂ ਬੜਾ ਵੱਡਾ ਚੈਲੰਜ ਹੈ, ਪਰ ਇੱਕ ਭਾਵਨਾ ਦੇ ਨਾਲ ਨਜ਼ਰ ਆ ਰਿਹਾ।
ਠੀਕ ਹੈ ਨਪਿੰਦਰ ਜੀ ਜੀ ਬਿਲਕੁਲ, ਬਹੁਤ ਧੰਨਵਾਦ। ਠੀਕ ਹੈ ਨਪਿੰਦਰ, ਬਹੁਤ ਸ਼ੁਕਰੀਆ। ਨਪਿੰਦਰ ਬਰਾੜ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਆਪਰੇਸ਼ਨ ਜੀਵਨ ਜੋਤ ਬਾਰੇ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਹੁਣ ਤੱਕ ਤੇਰਾਂ ਬੱਚਿਆਂ ਦੇ ਡੀਐਨਏ ਟੈਸਟ ਕਰਵਾਏ ਜਾ ਰਹੇ ਨੇ, ਉਹਨਾਂ ਦੇ ਸੈਂਪਲ ਕਲੈਕਟ ਕਰ ਲਏ ਗਏ ਨੇ। ਸੱਤ ਬੱਚੇ ਬਠਿੰਡਾ ਤੋਂ ਰੈਸਕਿਊ ਕੀਤੇ ਗਏ ਸੀ, ਛੇ ਬੱਚੇ ਲੁਧਿਆਣਾ ਤੋਂ ਰੈਸਕਿਊ ਕੀਤੇ ਗਏ ਸੀ ਤੇ ਇਸ ਦੇ ਵਿੱਚੋਂ ਦਸ ਬੱਚੇ ਪ੍ਰਵਾਸੀ ਵੀ ਨੇ ਤੇ ਹੁਣ ਉਹਨਾਂ ਦਾ ਡੀਐਨਏ ਸੈਂਪਲ ਲਿਆ ਗਿਆ। ਉਹਨਾਂ ਦੇ ਮਾਤਾ-ਪਿਤਾ ਨੂੰ ਬੁਲਾਉਣ ਦੀ ਤਿਆਰੀ ਆ, ਉਹਨਾਂ ਦਾ ਡੀਐਨਏ ਲਿਆ ਜਾਵੇਗਾ। ਜੇਕਰ ਡੀਐਨਏ ਮੈਚ ਕਰਦਾ ਤਾਂ ਠੀਕ ਹੈ, ਨਹੀਂ ਤਾਂ ਫਿਰ ਵੱਡਾ ਨੈਕਸਸ ਜਿਸ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ ਉਸ ਦੇ ਬਾਰੇ ਪਤਾ ਲੱਗੇਗਾ।